ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੇਰਾ ਨਾਮ ਲਖਵੀਰ ਸਿੰਘ, ਪਿੰਡ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ। ਤੇ ਆਪਾਂ ਇਸ ਵਾਰ ਮੂੰਗੀ ਸ਼੍ਰੀ ਰਾਮ ਦੀ vijeta ਛੱਬੀ ਲਾਈ ਆ, ਚਾਰ ਏਕੜ। ਪਹਿਲਾਂ ਹੋਰ ਆਪਾਂ ਕਈ ਵਰਾਇਟੀਆਂ ਲਾ ਕੇ ਦੇਖੀਆਂ ਨੇ, ਪਰ ਉਹਨਾਂ ਦੇ ਮੁਕਾਬਲੇ ਬਹੁਤ ਵਧੀਆ ਵਾ। ਤੇ ਇੱਕ ਤਾਂ ਇਹਦੇ ਖੇਤ ਦੇ ਵਿੱਚ ਹਰਾਪਨ ਬਹੁਤ ਆ। ਆਪਣਾ ਹੋਰ ਵੀ ਲਾਇਆ ਉੱਧਰ ਵੀ ਵਗੈਰਾ, ਉਹ ਪੀਲੇ ਪੈ ਗਏ, ਉਹਨਾਂ ਦੇ ਮੁਕਾਬਲੇ ਇਹ ਬਹੁਤ ਵਧੀਆ ਵਾ। ਇਹਦੀ ਫਲੀ ਬਹੁਤ ਲੰਬੀ ਆ, ਇਹਦੇ ਤਾਂ ਮੇਰੇ ਹਿਸਾਬ ਨਾਲ ਹੋਣਗੇ ਚੌਦਾਂ ਦਾਣੇ, ਚੌਦਾਂ ਪੰਦਰਾਂ ਦਾਣੇ ਬਣਦੇ ਆ। ਤੇ ਫਲੀ ਬਹੁਤ ਲੰਬੀ ਆ ਤੇ ਬਹੁਤ ਵਧੀਆ ਵਾ। ਤੇ ਜਿੱਦਣ ਆਪਾਂ ਬੀਜੀ ਆ, ਉੱਦਣ ਇਹਦੇ ਤੇ ਮੀਂਹ ਪੈ ਗਿਆ ਸੀਗਾ। ਸਾਨੂੰ ਤਾਂ ਐਂ ਸੀ ਵੀ ਵਾਹੁਣੀ ਪਊ, ਪਰ ਇਹ ਪੂਰੀ ਆਪਦਾ ਨਿਕਲਿਆ ਹੀ ਵਧੀਆ ਰਹੀ ਆ। ਆਪਾਂ ਤਾਂ ਵੀ ਕਿਸਾਨ ਭਰਾਵਾਂ ਨੂੰ ਇਹੀ ਕਹਿੰਦੇ ਹਾਂ ਵੀ ਇਹੀ ਲਾਓ, ਸ਼੍ਰੀ ਰਾਮ ਦੀ vijeta ਛੱਬੀ।